ਹੜ੍ਹ ਪੀੜਤਾਂ ਨੂੰ ਲੈ ਕੇ ਜਿੱਥੇ ਆਂਕੜੇ ਦੀ ਜੇ ਗੱਲ ਕਰੀਏ ਤੇ ਹੁਣ ਹੁਣ ਤੱਕ ਲਗਭਗ ਛਿਆਲੀ ਮੌਤਾਂ ਹੋ ਚੁੱਕੀਆਂ ਨੇ।
ਜਿਸ ਦਿਨ ਤੋਂ ਇਹ ਹੜ੍ਹ ਆਏ ਨੇ, ਉਸ ਦਿਨ ਤੋਂ ਜਿੰਨੇ ਵੀ ਜੀਨੇ ਜੋਗੇ ਆ, ਨਿਮਾਣੀ ਜੀ ਇੱਕ ਸੇਵਾ ਕਿ ਲੰਗਰ ਭੰਡਾਰਾ ਇੱਥੇ ਲੈ ਕੇ ਆਈਦਾ ਵਾ।
ਜਿੱਥੇ ਵੀ ਪਿੰਡ ਵਿੱਚ ਮਤਲਬ ਕਿ ਤੁਸੀਂ ਕਹੋਗੇ, ਉੱਥੇ ਜਾ ਕੇ ਮੈਡੀਕਲ ਕੈਂਪ ਥਿੰਦ ਹਸਪਤਾਲ ਮੁੱਖ ਵੱਲੋਂ ਲਾਇਆ ਜਾਵੇਗਾ ਔਰ ਜੋ ਵੀ ਦਵਾਈਆਂ ਚਾਹੀਦੀਆਂ ਮੁਹੱਈਆ ਕਰਵਾਈ ਜਾਣਗੀਆਂ। ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਡਾਕਟਰ ਮਨਪ੍ਰੀਤ ਸਿੰਘ ਥਿੰਦ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ, ਆਪਣੀ ਬੇਟੀ ਨੂੰ ਹਰਮਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਕੋਸ਼ਿਸ਼ ਕਰੋ ਛੋਟੀ ਮਸ਼ੀਨ ਟੈਸਟ ਵਾਲੀ ਵੀ ਨਾਲ ਲੈ ਕੇ ਆਓ, ਕਿ ਜਿਹਦੇ ਨਾਲ ਆਪਾਂ ਕੁਝ ਲੈਬ ਦੇ ਟੈਸਟ ਕਰ ਲਿਆ ਕਰੀਏ, ਕੋਈ ਐਲਰਜੀ ਦਾ ਐਨੀ ਵੀ ਕੋਈ ਪ੍ਰੋਬਲਮ ਦਾ, ਸ਼ੂਗਰ ਦਾ ਟੈਸਟ ਇਹ ਹੋ ਜਾ ਕਰੇ, ਜਿਹਦੇ ਨਾਲ ਹੋਰ ਲੋਕਾਂ ਨੂੰ ਆਪਾਂ ਕੋਈ ਸਹੂਲਤ ਪਹੁੰਚਾ ਸਕੀਏ। ਵੀ ਪਿੰਡਾਂ ਵਿੱਚ ਅਪੀਲ ਕਰਦੇ ਔਰ ਮੈਂ ਆਪਣਾ ਨੰਬਰ ਵੀ ਦੇ ਰਿਹਾ ਵਾਂ ਕਿ ਬਾਨਵੇਂ ਇੱਕ ਸੱਤਰ ਜ਼ੀਰੋ ਜ਼ੀਰੋ ਸੱਤ ਛੇ ਛੇ, ਬਾਨਵੇਂ ਇੱਕ ਸੱਤਰ ਜ਼ੀਰੋ ਜ਼ੀਰੋ ਸੱਤ ਛੇ ਛੇ। ਸਾਰੇ ਹੜ੍ਹ ਪੀੜਤ ਪਿੰਡਾਂ ਵਾਲੇ ਵੀਰ ਭੈਣ ਭਰਾ ਨੋਟ ਕਰਨ, ਜਿਹਨੂੰ ਵੀ ਡਾਕਟਰੀ ਮੈਡੀਕਲ ਸਹੂਲਤ ਚਾਹੀਦੀ ਹੋਵੇ, ਉਹ ਸਾਡੇ ਵੱਲੋਂ ਫ੍ਰੀ ਤੌਰ ਦੇ ਉੱਤੇ ਮਤਲਬ ਕਿ ਸੇਵਾ ਮਨਪ੍ਰੀਤ ਥਿੰਦ ਵੱਲੋਂ, ਡਾਕਟਰ ਸਾਹਿਬ ਵੱਲੋਂ ਕੀਤੀ ਜਾਵੇਗੀ।
ਉਹਨਾਂ ਨੇ ਕਿਹਾ ਕਿ ਮਾਤਾ ਜੀ, ਜਿੱਥੇ ਜਿੱਥੇ ਵੀ ਮੈਡੀਸਨ ਦੀ ਜ਼ਰੂਰਤ ਆ ਤੇ ਅਸੀਂ ਤੁਹਾਡੇ ਨਾਲ ਆ, ਦਿਨ ਰਾਤ ਜਦੋਂ ਵੀ ਕਹੋ, ਜਿੱਥੇ ਵੀ ਕਹੋ, ਉੱਥੇ ਅਸੀਂ ਕੈਂਪ ਲਗਾਵਾਂਗੇ। ਇੱਥੇ ਕੈਂਪ ਲਗਾਇਆ ਗਿਆ ਵਾ। ਜਿਹੜੀ ਵੀ ਕਿਸੇ ਨੂੰ ਮੈਡੀਸਨ ਦੀ ਜ਼ਰੂਰਤ ਆ, ਬੁਖਾਰ, ਜ਼ੁਕਾਮ, ਖਾਂਸੀ, ਖਾਰਸ਼, ਇਹਦਾ ਹੋਰ ਕੋਈ ਵੀ ਜ਼ਰੂਰਤ ਹੋਵੇ, ਸਾਰੀਆਂ ਜ਼ਰੂਰਤ ਵਾਲੀਆਂ ਮੈਡੀਸਨ ਲੈ ਕੇ ਆਏ ਆ।
ਇਹ ਕਿੰਨੇ ਕੁ ਪਰਿਵਾਰ ਹੈ ਇੱਥੇ, ਕਿੰਨੇ ਕੁ ਘਰ ਹੈਗੇ?
ਇੱਥੇ ਜੀ ਦੇਖੋ, ਪਰਿਵਾਰ ਵਿੱਚ ਕਈਆਂ ਘਰਾਂ ਦੇ ਵਿੱਚ ਜਿਵੇਂ ਦੋ ਦੋ ਤਿੰਨ ਤਿੰਨ ਪਰਿਵਾਰ ਨੇ। ਕੋਈ ਅਸੀਂ ਜੋ ਦੇਖਿਆ ਹਜ਼ਾਰ ਕੁ ਬੰਦੇ ਦੀ ਆਬਾਦੀ ਹੈਗੀ ਇੱਥੇ। ਦੋ ਚਾਰ ਦਿਨ ਘਰ ਦੇ ਵਿੱਚ ਬਾਰਿਸ਼ ਆ ਜਾਏ ਨਾ, ਤੇ ਉਹਦੀ ਵੀ ਸਾਨੂੰ ਮੁਸ਼ਕਲ ਲੱਗ ਰਿਹਾ। ਤੇ ਉਸ ਅਸੀਂ ਇਹਨਾਂ ਦੇ ਘਰ ਦੇ ਅੰਦਰ ਜਾ ਜਾ ਕੇ ਦੇਖਿਆ ਵਾ ਕਿ ਘਰਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਫਿਰਦਾ। ਉਹ ਜਿਹੜੇ ਘਰ ਜਿਨ੍ਹਾਂ ਦੇ ਢਹਿ ਢੇਰੀ ਹੋ ਗਏ ਨੇ ਜਾਂ ਖਰਾਬ ਹੋ ਗਏ ਨੇ, ਉਹਨਾਂ ਨੂੰ ਬਣਾਉਣ ਲਈ, ਉਹਨਾਂ ਦੀ ਰਿਪੇਅਰ ਘਰ ਪਾਉਣ ਲਈ, ਸੋ ਸਾਰੇ ਹੀ ਕੋਸ਼ਿਸ਼ ਕਰੋ ਕਿ ਅੱਜ ਤੋਂ ਲਾ ਕੇ ਘੱਟ ਤੋਂ ਘੱਟ ਚਾਰ ਮਹੀਨੇ ਅਸੀਂ ਇਹਨਾਂ ਦੇ ਨਾਲ ਖੜਾਂਗੇ, ਤਾਂ ਫੇਰ ਇਹ ਥੋੜਾ ਬਹੁਤਾ ਜਿਹੜੇ ਪਰਿਵਾਰ ਆਪਣੇ ਪੈਰਾਂ ਸਿਰ ਹੋਣਗੇ।
ਬਿਮਾਰੀ ਦੀ ਮਾਰ ਵੀ ਅਸਲ ਤਾਂ ਉਸ ਤੋਂ ਬਾਅਦ ਹੀ ਪੈਣੀ ਹੈ।
ਪਰ ਬਿਮਾਰੀ ਦੀ ਮਾਰ ਜੀ ਜਿਹੜੀ ਇਸ ਤੋਂ ਬਾਅਦ ਵੱਧ ਹੀ ਜਾਣੀ ਹੈ।
ਬੱਚਿਆਂ ਦੀ ਕਾਪੀਆਂ ਕਿਤਾਬਾਂ ਦੀ ਜ਼ਰੂਰਤ ਪੈਣੀ ਹੈ, ਕਾਫੀ ਇਹਦੇ ਖਰਾਬ ਹੋ ਗਏ ਹੋਣੇ ਆ, ਅੱਗੋਂ ਸਕੂਲ ਵੀ ਲੱਗਣੇ ਆ। ਕੀ ਲੱਗਦਾ ਤੁਹਾਨੂੰ ਤੁਹਾਨੂੰ ਕਾਫੀ ਦਾਨੀ ਸੱਜਣ ਵੀ ਸੁਣ ਰਹੇ ਆ ਕਿ ਉਸ ਤਰ੍ਹਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ ਦਾਨੀ ਸੱਜਣਾ ਨੂੰ?
ਜ਼ਰੂਰ ਜੀ ਪੁੱਤਰ ਜੀ, ਕਾਪੀਆਂ ਕਿਤਾਬਾਂ ਪੈਨ ਛੱਡ ਕੇ ਇਹ ਸੋਚੋ ਕਿ ਇਹਨਾਂ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਉਹਨਾਂ ਘਰਾਂ ਦੇ ਵਿੱਚ ਜਾ ਕੇ। ਸਾਡੀ ਤਾਂ ਸਕੂਲ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਜਿਹਦਾ ਵੀ ਬੱਚਾ ਜਿਹੜੇ ਵੀ ਸਕੂਲ 'ਚ ਪੜ੍ਹਦਾ ਵਾ, ਕੋਸ਼ਿਸ਼ ਕਰੋ ਜਿੰਨੀ ਵੀ ਹੋ ਸਕਦੀ ਹੈ ਇਹਨਾਂ ਪਰਿਵਾਰਾਂ ਦੀ ਮਦਦ ਕਰੋ।
ਹੂੰ ਹੂੰ
ਅੱਜ ਵੀ ਸਾਡਾ ਜਿਹੜਾ ਪੰਜਾਬ ਆ, ਐਜੂਕੇਸ਼ਨ ਤੋਂ ਬੜਾ ਵਾਂਝਾ ਆ। ਅਸੀਂ ਜਾਂਦੇ ਰਹਿੰਦੇ ਆ ਕਿ ਕਿ ਮਾਤਾ ਰਾਣੀ ਦੇ ਹੁਕਮ ਨਾਲ ਕਦੀ ਕਿਸੇ ਆਈ ਜੀ ਨੂੰ ਜਾਂ ਏਡੀਜੀਪੀ ਨੂੰ, ਐਸਐਸਪੀ ਨੂੰ, ਜਿਹਨੂੰ ਵੀ ਮਿਲਦੇ ਆ, ਤਕਰੀਬਨ ਹੀ ਉਹ ਬੱਚਾ ਜਿਹੜਾ ਆਈਪੀਐਸ ਉਹ ਬਾਹਰ ਦਾ ਹੁੰਦਾ।
ਹੂੰ ਬਿਲਕੁਲ।
ਆਪਣੇ ਪਰਿਵਾਰਾਂ ਦੇ ਪੰਜਾਬ ਦੇ ਬਹੁਤ ਹੀ ਘੱਟ ਬੱਚੇ ਕਿਤੇ ਕਰਮਾਂ ਨਾਲ ਮਿਲਣਗੇ ਜਿਹੜੇ ਆਈਪੀਐਸ ਕਰਕੇ ਕਿਸੇ ਕੁਰਸੀ ਤੇ ਬੈਠੇ ਹੋਣਗੇ।
ਹੂੰ ਬਿਲਕੁਲ।
ਸੋ ਇਹ ਤਾਂ ਹੀ ਕਰਨਗੇ, ਇੱਥੋਂ ਤੱਕ ਪਹੁੰਚਣਗੇ ਜੇ ਆਪਾਂ ਪਹਿਲਾਂ ਤੋਂ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ।
ਜਾਂ ਜੋ ਵੀ ਉਪਰਾਲਾ ਵਾ ਇਹ ਸਾਡੇ ਮਹਾਰਾਜ ਮਾਤਾ ਸਰਪ੍ਰੀਤ ਦੇਵੀ ਜੀ, ਇਹਨਾਂ ਦੀ ਰਹਿਨਮਾਈ ਹੇਠਾਂ ਕਰ ਰਹੇ ਹਾਂ। ਮੰਦਿਰ ਵੱਲੋਂ ਲੰਗਰ ਪ੍ਰਸ਼ਾਦਾ ਬਣਾ ਕੇ ਉਹਨਾਂ ਪਰਿਵਾਰਾਂ ਲਈ ਲਿਆ ਜਾਂਦਾ ਵਾ। ਖਾਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਰਾਤ ਦਾ ਕਿ ਉਹਨਾਂ ਨੂੰ ਸ਼ਾਮ ਨੂੰ ਜ਼ਰੂਰ ਮਿਲੇ, ਕਿ ਰਾਤ ਨੂੰ ਉਹਨਾਂ ਕੋਲ ਖਾਣ ਪੀਣ ਬਣਾਉਣ ਦੀ ਕੋਈ ਵਿਵਸਥਾ ਨਹੀਂ ਹੈਗੀ। ਬ- ਲੋਕ ਬੰਨਾਂ ਦੇ ਉੱਪਰ ਬੈਠੇ ਨੇ, ਬਹੁਤ ਹੀ ਪਰੇਸ਼ਾਨੀ ਹੈ ਜੀ।
ਹੁਣ ਤੱਕ ਜਿਹੜੇ ਇੱਥੇ ਪੇ ਤੁਹਾਡੇ ਪੇਸ਼ੈਂਟ ਆਉਂਦੇ ਪਏ ਆ, ਕਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਜਿਹੜੀ ਹੈਗੀ ਹੈ ਬਿਮਾਰੀ ਤੁਹਾਨੂੰ ਸ਼ੋ ਹੋ ਰਹੀ ਹੈ, ਕਿਸ ਚੀਜ਼ ਦੀ ਉਹ ਮੰਗ ਕਰ ਰਹੀ ਦਵਾਈ ਦੀ?
ਇੱਥੇ ਮੋਸਟਲੀ ਦੇਖਿਆ ਕਿ ਜਿਹੜੇ ਖਾਰਿਸ਼, ਬੁਖਾਰ, ਖਾਂਸੀ, ਜ਼ੁਕਾਮ, ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ। ਜਿਹੜੇ ਬੱਚੇ ਆ ਉਹਨਾਂ ਨੂੰ ਵੀ ਇਹ ਦਿੱਕਤ ਆ, ਜਿਹੜੇ ਬਜ਼ੁਰਗ ਆ ਉਹਨਾਂ ਨੂੰ ਵੀ ਇਹ ਦਿੱਕਤ ਆ, ਕਿਉਂਕਿ ਹੁਣ ਜਿਵੇਂ ਪਾਣੀ ਆ, ਇਨਫੈਕਸ਼ਨ ਦਾ ਕਰਕੇ ਉਹਨਾਂ ਨੂੰ ਬੁਖਾਰ ਵੀ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਮਤਲਬ ਲਗਾਤਾਰ ਰਿਪੀਟ ਹੋ ਰਿਹਾ ਹੈ। ਉਹਦਾ ਕਰਕੇ ਇਹ ਦਿੱਕਤ ਜ਼ਿਆਦਾ ਹੈ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਹੜ੍ਹ ਪੀੜਤਾਂ ਨੂੰ ਲੈ ਕੇ ਜਿੱਥੇ ਆਂਕੜੇ ਦੀ ਜੇ ਗੱਲ ਕਰੀਏ ਤੇ ਹੁਣ ਹੁਣ ਤੱਕ ਲਗਭਗ ਛਿਆਲੀ ਮੌਤਾਂ ਹੋ ਚੁੱਕੀਆਂ ਨੇ। ਤਾਂ ਇਸ ਟਾਈਮ ਅਸੀਂ ਪਿੰਡ ਸੰਘੇੜਾ, ਜ਼ਿਲ੍ਹਾ ਮੋਗਾ ਦੇ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮਾਤਾ ਜੀ ਸਰਪ੍ਰੀਤ ਅ, ਦੇਵਾ ਜੀ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ। ਦੇਵਾ ਜੀ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਜਿਹੜਾ ਸਹਿਯੋਗ ਕੀਤਾ ਜਾ ਰਿਹਾ ਹੈ, ਅ, ਜਿਹੜੇ ਇਸ ਟਾਈਮ ਪਾਣੀ ਦੇ ਵਿੱਚ ਲੋਕ ਬੈਠੇ ਨੇ?
ਅਹ ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਮ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਇਸ ਵੇਲੇ ਜਿਹੜੀ ਹੜ੍ਹਾਂ ਦੀ ਸਥਿਤੀ ਆ, ਜਿਹਦੇ ਨਾਲ ਪੰਜਾਬ ਜੂਝ ਰਿਹਾ, ਇਹਦੇ ਨਾਲ ਪਤਾ ਨਹੀਂ ਕਿੰਨੇ ਜ਼ਿਲ੍ਹੇ, ਕਿੰਨੇ ਪਿੰਡ, ਕਿੰਨੇ ਸ਼ਹਿਰ ਇਹਦੀ ਮਾਰ ਦੇ ਵਿੱਚ ਆ ਚੁੱਕੇ ਨੇ। ਸੋ ਜਿਸ ਦਿਨ ਤੋਂ ਇਹ ਹੜ੍ਹ ਆਏ ਨੇ, ਉਸ ਦਿਨ ਤੋਂ ਜਿੰਨੇ ਵੀ ਜਿੰਨੇ ਜੋਗੇ ਆ, ਨਿਮਾਣੀ ਜਿਹੀ ਇੱਕ ਸੇਵਾ ਕਿ ਲੰਗਰ ਭੰਡਾਰਾ ਇੱਥੇ ਲੈ ਕੇ ਆਈਦਾ ਵਾ। ਇਹ ਪਿੰਡ ਸੰਘੇੜਾ ਧਰਮਕੋਟ ਬਲਾਕ ਦਾ ਇਹ ਪਿੰਡ ਆ, ਨਾਲ ਹੀ ਇੱਥੇ ਕੋਡੀ ਵਾਲਾ ਵਾ, ਜਿਸ ਤਰ੍ਹਾਂ ਮਦਾਰਪੁਰਾ ਵਾ। ਸੋ ਜਦੋਂ ਕ- ਲੈ ਕੇ ਆਈਦਾ ਸੀ ਪ੍ਰਸ਼ਾਦਾ ਜਾਂ ਇੱਕ ਦਿਨ ਕੱਪੜਿਆਂ ਦਾ ਇੱਥੇ ਕੈਂਪ ਲਾਇਆ, ਮੇਰੀਆਂ ਭੈਣਾਂ ਨੂੰ, ਲੇਡੀਜ਼ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਸਿਲਾਈ ਕਰਕੇ ਕੱਪੜੇ ਦੇ ਕੇ ਗਏ, ਕਿਉਂਕਿ ਘਰਾਂ ਦੇ ਵਿੱਚੋਂ ਆਪਣੇ ਤੋਂ ਕਿਸੇ ਵੇਲੇ ਸਮਾਨ ਵੀ ਨਹੀਂ ਕੱਢਿਆ ਜਾਂਦਾ। ਇਸ ਕਰਕੇ ਇਹ ਵੀ ਸੋਚਿਆ ਵੀ ਅਨਸਟਿਚ ਵੀ ਦੇਣ ਦੀ ਜ਼ਰੂਰਤ ਨਹੀਂ ਗੀ। ਜਦੋਂ ਹੁਣ ਆਈਦਾ ਸੀ, ਦੇਖੀਦਾ ਵੀ ਛੋਟੇ ਛੋਟੇ ਬੱਚੇ ਬੜੀ ਖਾਰਸ਼ ਕਰ ਰਹੇ ਸੀ। ਕਿਸੇ ਬੱਚੇ ਨੂੰ ਪਾਣੀ ਦੀ ਸਮੈਲ ਦੇ ਨਾਲ ਬੁਖਾਰ, ਕਿਸੇ ਨੂੰ ਖਾਂਸੀ, ਕਿਸੇ ਨੂੰ ਜ਼ੁਕਾਮ। ਉਹਨੂੰ ਦੇਖਦੇ ਹੋਏ ਸਾਡਾ ਬੜਾ ਹੀ ਹਰਮਨ ਪਿਆਰਾ ਪੁੱਤਰ ਡਾਕਟਰ ਮਨਪ੍ਰੀਤ ਥਿੰਦ, ਥਿੰਦ ਹਸਪੀਟਲ ਮੱਖੂ, ਔਰ ਸਾਡੀ ਬੇਟੀ ਹਰਮਨਪ੍ਰੀਤ ਥਿੰਦ, ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਅੱਗੇ ਵੀ ਪਹਿਲਾਂ ਵੀ ਆਪਣੇ ਨਾਲ ਜੋ ਅਸੀਂ ਆਸ਼ਰਮ ਚਲਾਉਂਦੇ ਆ ਬੇਟੀਆਂ, ਬੇਟੀ ਬਚਾਓ ਸੇਵਾ ਸੰਭਾਲ ਸੰਸਥਾ ਦਾ, ਉਹਦੇ ਵਿੱਚ ਵੀ ਸਾਡੇ ਬੱਚਿਆਂ ਦਾ ਬੜਾ ਹੀ ਸਹਿਯੋਗ ਆ, ਕਿਉਂਕਿ ਅਸੀਂ ਅੱਜ ਤੱਕ ਕਿਸੇ ਬੱਚੇ ਲਈ ਇੱਕ ਟੈਬਲੇਟ ਵੀ ਕਿਤੋਂ ਮੁੱਲ ਨਹੀਂ ਲੈ ਕੇ ਦੇਖੀ, ਵੀ ਦਸ ਸਾਲ ਤੋਂ ਬੱਚਾ ਸਾਡੇ ਨਾਲ ਫ੍ਰੀ ਸੇਵਾ ਕਰ ਰਿਹਾ ਬੱਚਿਆਂ ਦੀ। ਸੋ ਇਹਨਾਂ ਨੇ ਕਿਹਾ ਕਿ ਮਾਤਾ ਜੀ, ਜਿੱਥੇ ਜਿੱਥੇ ਵੀ ਮੈਡੀਸਨ ਦੀ ਜ਼ਰੂਰਤ ਆ ਤੇ ਅਸੀਂ ਤੁਹਾਡੇ ਨਾਲ ਆ, ਦਿਨ ਰਾਤ ਜਦੋਂ ਵੀ ਕਹੋ, ਜਿੱਥੇ ਵੀ ਕਹੋ, ਉੱਥੇ ਅਸੀਂ ਕੈਂਪ ਲਗਾਵਾਂਗੇ। ਸੋ ਅੱਜ ਇਹ ਜਿਹੜੀ ਸ਼ੁਰੂਆਤ ਕੀਤੀ ਗਈ ਕੈਂਪਾਂ ਦੀ ਪਿੰਡ ਸੰਘੇੜੇ ਤੋਂ, ਸੰਘੇੜਾ ਔਰ ਪਿੰਡ ਮਦਾਰਪੁਰ, ਇੱਥੇ ਕੈਂਪ ਲਗਾਇਆ ਗਿਆ ਵਾ।
ਜਿਹੜੀ ਵੀ ਕਿਸੇ ਨੂੰ ਮੈਡੀਸਨ ਦੀ ਜ਼ਰੂਰਤ ਆ, ਬੁਖਾਰ, ਜ਼ੁਕਾਮ, ਖਾਂਸੀ, ਖਾਰਸ਼, ਇਹਦਾ ਹੋਰ ਕੋਈ ਵੀ ਜ਼ਰੂਰਤ ਹੋਵੇ, ਸਾਰੀਆਂ ਜ਼ਰੂਰਤ ਵਾਲੀਆਂ ਮੈਡੀਸਨ ਲੈ ਕੇ ਆਏ ਆ ਇੱਥੇ। ਅੱਜ ਦਵਾਈ ਇਹਨਾਂ ਨੂੰ ਦਵਾਈਆਂ ਦਿੱਤੀਆਂ ਜਾਣਗੀਆਂ। ਇਸ ਤੋਂ ਉਪਰੰਤ ਜਿੱਥੇ ਜਿੱਥੇ ਵੀ ਕਿਤੇ ਜ਼ਰੂਰਤ ਹੋਵੇਗੀ, ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਆ ਨੀਵੀਂ ਪੱਧਰ ਤੋਂ ਦੇਖ ਕੇ ਜੇ ਕਿਤੇ ਰਾਸ਼ਨ ਦੇਣਾ, ਉਹ ਵੀ ਲੋੜਵੰਦ ਤੱਕ ਪਹੁੰਚਾਉਂਦੇ ਆ। ਅਸੀਂ ਇਸ ਤਰ੍ਹਾਂ ਨਹੀਂ ਵੀ ਇੱਕ ਕਿਸੇ ਨੂੰ ਭੇਜ ਦਿੱਤਾ, ਅਸੀਂ ਖੁਦ ਹੀ ਆਪ ਕੋਸ਼ਿਸ਼ ਕਰੀਦੀ ਕਿ ਆਪ ਨਾਲ ਜਾਈਏ, ਕਿਉਂਕਿ ਕੋਈ ਵੀ ਜਿਹੜੀ ਚੀਜ਼ ਆ ਨਾ ਜਿਹੜੀ ਸੇਵਾ ਦੀ, ਇਹ ਲੋੜਵੰਦ ਤੱਕ ਪਹੁੰਚੇ ਤਾਂ ਫੇਰ ਹੀ ਉਹਦਾ ਸੇਵਾ ਕਰਨ ਦਾ ਫਾਇਦਾ ਵਾ। ਸੋ ਅਸੀਂ ਜੋ ਵੀ ਚੀਜ਼ ਆ ਇਸ ਤਰ੍ਹਾਂ ਲੋੜਵੰਦਾਂ ਤੱਕ ਹੀ ਪਹੁੰਚਾਉਂਦੇ ਹਾਂ। ਅੱਜ ਵੀ ਅਸੀਂ ਹੁਣੇ ਹੀ ਵੀਰ ਜੀ ਉਹਨਾਂ ਨਾਲ ਗੱਲ ਕਰਦੇ ਹਟੇ ਸੀ, ਸਾਡੇ ਵੀਰ ਜੀ ਬੋਗੇ ਵਾਲੇ ਤੋਂ ਨੇ, ਬਹੁਤ ਅੱਛੀ ਸੇਵਾ ਕਰ ਰਹੇ ਨੇ ਬੰਨ ਤੇ ਵੀ, ਜਿਸ ਤਰ੍ਹਾਂ ਬੰਨ ਜਦੋਂ ਦੀਂਦਾ ਵੀ ਪਾਣੀ ਚੜ੍ਹਦਾ ਤੇ ਬੋਰੀਆਂ ਲਗਾਉਣ ਦਾ ਕੰਮ ਕਰਦੇ ਇੱਥੇ।
ਸੰਘੇੜਾ ਪਿੰਡ ਦੀ ਜੇ ਗੱਲ ਕਰੀਏ, ਕਿੰਨੇ ਕੁ ਪਰਿਵਾਰ ਹੈ ਇੱਥੇ, ਕਿੰਨੇ ਕੁ ਘਰ ਹੈਗੇ?
ਇੱਥੇ ਜੀ ਦੇਖੋ ਤਕਰੀਬਨ ਸੌ ਦੇ ਕਰੀਬ ਉਧਰ ਘਰ ਨੇ ਤੇ ਪਰਿਵਾਰ ਤਾਂ ਦੋ ਢਾਈ ਸੌ ਆ, ਬਾਕੀ ਇੱਧਰ ਵੀ ਦੋ ਢਾਈ ਸੌ ਘਰ ਆ। ਤੇ ਪਰਿਵਾਰ ਵਿੱਚ ਕਈਆਂ ਘਰਾਂ ਦੇ ਵਿੱਚ ਜਿਵੇਂ ਦੋ ਦੋ ਤਿੰਨ ਤਿੰਨ ਪਰਿਵਾਰ ਨੇ। ਕੋਈ ਅਸੀਂ ਜੋ ਦੇਖਿਆ ਹਜ਼ਾਰ ਕੁ ਬੰਦੇ ਦੀ ਆਬਾਦੀ ਹੈਗੀ ਇੱਥੇ। ਤੇ ਜੇ ਸੋਚੀਏ ਕਿ ਇਹਦਾ ਨੁਕਸਾਨ ਦੇਖੋ ਜੀ, ਆਪਣੇ ਦੋ ਚਾਰ ਦਿਨ ਘਰ ਦੇ ਵਿੱਚ ਬਾਰਿਸ਼ ਆ ਜਾਏ ਨਾ ਤੇ ਉਹਦੀ ਵੀ ਸਾਨੂੰ ਮੁਸ਼ਕਲ ਲੱਗ ਰਿਹਾ। ਤੇ ਸੋ ਅਸੀਂ ਇਹਨਾਂ ਦੇ ਘਰ ਦੇ ਅੰਦਰ ਜਾ ਜਾ ਕੇ ਦੇਖਿਆ ਵਾ ਕਿ ਘਰਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਫਿਰਦਾ। ਕੁਛ ਜਿਹੜੇ ਸਿਆਣੇ ਸੀ ਘਰਾਂ ਦੇ, ਵੱਡੇ ਬਜ਼ੁਰਗ ਜਾਂ ਕੋਈ ਵੀ, ਉਹ ਕੋਠੇ ਤੇ ਬੈਠੇ ਹੁੰਦੇ ਸੀ। ਅੱਜ ਵੀ ਦੇਖੋ ਇਹਨਾਂ ਦਾ ਸਮਾਨ ਜਿਹੜਾ ਕੋਠਿਆਂ ਦੇ ਉੱਪਰ ਹੀ ਪਿਆ, ਬਾਕੀ ਸਾਰੇ ਪਰਿਵਾਰ ਬੰਨ ਤੇ ਬੈਠੇ ਨੇ। ਸੋ ਨੁਕਸਾਨ ਤਾਂ ਜਿਹੜਾ ਇਹ ਇਹਨਾਂ ਦਾ ਇੰਨਾ ਹੋ ਚੁੱਕਿਆ ਨਾ, ਸੋ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਇਹ ਨਹੀਂ ਕਿ ਅੱਜ ਹੀ ਆਪਾਂ ਇਹਨਾਂ ਦੇ ਨਾਲ ਖੜੀਏ, ਪਾਣੀ ਉਤਰ ਜਾਵੇ ਤਾਂ ਅਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਬੈਠ ਜਾਈਏ। ਸੋ ਪਾਣੀ ਉਤਰਨ ਦੇ ਉਪਰੰਤ ਇਹਨਾਂ ਪਰਿਵਾਰਾਂ ਨੂੰ ਆਪਣੀ ਜ਼ਿਆਦਾ ਜ਼ਰੂਰਤ ਪਵੇਗੀ ਕਿ ਇਹਨਾਂ ਦੀਆਂ ਪੈਲੀਆਂ ਜੋ ਖਰਾਬ ਹੋ ਚੁੱਕੀਆਂ, ਉੱਚੀਆਂ ਨੀਵੀਆਂ ਹੋ ਗਈਆਂ, ਉਹਨਾਂ ਨੂੰ ਪੱਧਰ ਕਰਨ ਲਈ, ਉਹਨਾਂ ਦੀ ਬੀਜ ਬਿਜਾਈ, ਖਾਦ। ਸੋ ਜਿਹੜੇ ਘਰ ਜਿਨ੍ਹਾਂ ਦੇ ਢਹਿ ਢੇਰੀ ਹੋ ਗਏ ਨੇ ਜਾਂ ਖਰਾਬ ਹੋ ਗਏ ਨੇ, ਉਹਨਾਂ ਨੂੰ ਬਣਾਉਣ ਲਈ, ਉਹਨਾਂ ਦੀ ਰਿਪੇਅਰ ਘਰ ਪਾਉਣ ਲਈ। ਸੋ ਸਾਰੇ ਹੀ ਕੋਸ਼ਿਸ਼ ਕਰੋ ਕਿ ਅੱਜ ਤੋਂ ਲਾ ਕੇ ਘੱਟ ਤੋਂ ਘੱਟ ਚਾਰ ਮਹੀਨੇ ਅਸੀਂ ਇਹਨਾਂ ਦੇ ਨਾਲ ਖੜਾਂਗੇ ਤਾਂ ਫੇਰ ਇਹ ਥੋੜਾ ਬਹੁਤਾ ਜਿਹੜੇ ਪਰਿਵਾਰ ਆਪਣੇ ਪੈਰਾਂ ਸਿਰ ਹੋਣਗੇ।
ਬਿਮਾਰੀ ਦੀ ਮਾਰ ਵੀ ਅਸਲ ਤਾਂ ਉਸ ਤੋਂ ਬਾਅਦ ਹੀ ਪੈਣੀ ਹੈ।
ਪਰ ਬਿਮਾਰੀ ਦੀ ਮਾਰ ਜੀ ਜਿਹੜੀ ਇਸ ਤੋਂ ਬਾਅਦ ਵੱਧ ਹੀ ਜਾਣੀ ਹੈ, ਕਿਉਂਕਿ ਆ ਦੇਖੋ ਹੁਣ ਆਪਾਂ ਖੜੇ ਆ, ਪਾਣੀ ਦੀ ਕਿੰਨੀ ਸਮੈਲ ਆ ਰਹੀ ਆ। ਇਹਦੇ ਵਿੱਚ ਜੋ ਵੀ ਜਾਨਵਰ, ਪਸ਼ੂ, ਪੰਛੀ, ਪਤਾ ਨਹੀਂ ਕਿੰਨੀਆਂ ਚੀਜ਼ਾਂ ਆਈਆਂ ਹੋਣੀਆਂ ਮਰ ਕੇ। ਕੁਛ ਜਿਹੜੀ ਫਸਲ ਆ ਜਦੋਂ ਉਹ ਵੀ ਗਲ ਜਾਂਦੀ ਆ, ਉਹਦੀ ਵੀ ਸਮੈਲ ਹੀ ਆਉਂਦੀ ਆ। ਬਿਮਾਰੀ ਦੀ ਮਾਰ ਵੀ ਇਸ ਤੋਂ ਵੱਧ ਪੈਣੀ ਆ। ਤਕਰੀਬਨ ਹੀ ਤੁਹਾਨੂੰ ਦੱਸ ਦਿੱਤਾ ਕਿ ਹਰ ਪਲ ਅੱਜ ਤੋਂ ਲਾ ਕੇ ਚਾਰ ਤੋਂ ਪੰਜ ਮਹੀਨੇ ਇਹਨਾਂ ਪਰਿਵਾਰਾਂ ਦੇ ਨਾਲ ਖੜਨ ਦੀ ਜ਼ਰੂਰਤ ਆ। ਜਿਸ ਤਰ੍ਹਾਂ ਹੀ ਸੰਗਤ ਅੱਜ ਉਤਸ਼ਾਹ ਦੇ ਨਾਲ ਬੜੇ ਦੂਰੋਂ ਦੂਰੋਂ ਸਾਡੇ ਭੈਣ ਭਾਈ ਹਰਿਆਣਾ ਕੀ, ਰਾਜਸਥਾਨ ਕੀ, ਹਰ ਇੱਕ ਜਗ੍ਹਾ ਤੋਂ ਆ ਰਹੇ ਨੇ, ਪਰ ਸਾਰਿਆਂ ਨੂੰ ਹੀ ਅਪੀਲ ਆ ਕਿ ਅੱਜ ਇਹ ਰਾਸ਼ਨ ਲੈਣਗੇ ਵੀ ਤੇ ਤੰਬੂਆਂ ਦੇ ਵਿੱਚ ਕਿੱਥੇ ਰੱਖਣਗੇ?
ਜਦੋਂ ਇਹ ਆਪਣੇ ਘਰਾਂ ਵਿੱਚ ਜਾਂਦੇ ਆ, ਇਹਨਾਂ ਨੂੰ ਘਰ ਦੀ ਹਰ ਇੱਕ ਜਿਹੜੇ ਇਹਨਾਂ ਦਾ ਕੋਈ ਸਮਾਨ ਖਰਾਬ ਹੋਇਆ ਜਾਂ ਖਾਣ ਪੀਣ, ਇਹਨਾਂ ਦੀਆਂ ਜ਼ਰੂਰਤਾਂ ਉਦੋਂ ਪੂਰੀਆਂ ਕੀਤੀਆਂ ਜਾਣ। ਅੱਜ ਤੋਂ ਲਾ ਕੇ ਹਮੇ ਇੰਨਾ ਚਿਰ ਇਹਦੇ ਨਾਲ ਖੜਨ, ਕਿਉਂਕਿ ਇਹ ਨਾ ਹੋਵੇ ਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਆਪਣੇ ਘਰ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਨਾ, ਪਹਿਲੇ ਦਿਨ ਬਹੁਤ ਸਾਰੇ ਲੋਕ ਹੁੰਦੇ ਨੇ, ਆਪਣੇ ਰਿਸ਼ਤੇਦਾਰ, ਜਾਣ ਪਛਾਣ, ਭੈਣ ਭਾਈ।
ਹੂੰ ਹਾਂਜੀ ਹਾਂਜੀ ਹਾਂਜੀ
ਉਸ ਤੋਂ ਉਪਰੰਤ ਚਲੋ ਫੁੱਲਾਂ ਤੇ ਆਉਂਦੇ ਆ, ਭੋਗ ਦੇ ਬਾਅਦ ਸਾਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ, ਜਿਹੜੇ ਪਰਿਵਾਰ ਨਾਲ ਕੋਈ ਹਾਦਸਾ ਹੋ ਜਾਂਦਾ ਕਿ ਭਾਈ ਤੇਰਾ ਕਿਵੇਂ ਚੱਲ ਰਿਹਾ, ਤੇਰੇ ਬੱਚੇ ਪਲ ਰਹੇ ਆ ਜਾਂ ਨਹੀਂ ਪਲ ਰਹੇ, ਉਹ ਜਿਹੜਾ ਦੁੱਖ ਹੁੰਦਾ ਸਾਰਾ ਉੱਥੇ ਹੀ ਰਹਿ ਜਾਂਦਾ।
ਹਾਂਜੀ ਹੂੰ
ਸੋ ਅਸੀਂ ਇਹ ਨਾ ਕਰੀਏ ਕਿ ਅੱਜ ਅਸੀਂ ਇਹਨਾਂ ਦੇ ਨਾਲ ਸਾਰੇ ਮਤਲਬ ਕਿ ਇੱਕ ਦੂਜੇ ਨੂੰ ਦੇਖ ਕੇ ਵੱਧ ਤੋਂ ਵੱਧ ਆਈਏ ਤੇ ਜਦੋਂ ਇਹ ਆਪਣੇ ਘਰਾਂ ਵਿੱਚ ਜਾਣ ਤਾਂ ਅਸੀਂ ਇਹਨਾਂ ਦੀ ਸਾਰ ਹੀ ਨਾ ਲਈਏ।
ਦਵਾਈ ਬਿਲਕੁਲ। ਬੱਚਿਆਂ ਦੀ ਕਾਪੀਆਂ ਕਿਤਾਬਾਂ ਦੀ ਜ਼ਰੂਰਤ ਪੈਣੀ ਆ, ਕਾਫੀ ਇਹਦੇ ਖਰਾਬ ਹੋ ਗਏ ਹੋਣੇ ਆ, ਅੱਗੋਂ ਸਕੂਲ ਵੀ ਲੱਗਣੇ ਆ। ਕੀ ਲੱਗਦਾ ਤੁਹਾਨੂੰ ਤੁਹਾਨੂੰ ਕਾਫੀ ਦਾਨੀ ਸੱਜਣ ਵੀ ਸੁਣ ਰਹੇ ਆ ਕਿ ਉਸ ਤਰ੍ਹਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ ਦਾਨੀ ਸੱਜਣਾ ਨੂੰ?
ਜ਼ਰੂਰ ਜੀ ਪੁੱਤਰ ਜੀ, ਕਾਪੀਆਂ ਕਿਤਾਬਾਂ ਪੈਨ ਛੱਡ ਕੇ ਇਹ ਸੋਚੋ ਕਿ ਇਹਨਾਂ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਉਹਨਾਂ ਘਰਾਂ ਦੇ ਵਿੱਚ ਜਾ ਕੇ।
ਜੀ ਜੀ ਜੀ
ਇੱਕ ਇੱਕ ਚੀਜ਼ ਦੀ ਜ਼ਰੂਰਤ ਆ, ਕਾਪੀ, ਕਿਤਾਬ, ਘਰ ਦਾ ਘਰੇਲੂ ਸਮਾਨ, ਕਰਿਆਨਾ, ਘਰਾਂ ਦੀ ਰਿਪੇਅਰ, ਫਸਲਾਂ ਦੀ ਬੀਜ ਬਿਜਾਈ, ਯਾਨੀ ਕਿ ਇੱਕ ਤੋਂ ਲਾ ਕੇ ਜਿਸ ਤਰ੍ਹਾਂ ਆਪਾਂ ਆਪਣਾ ਨਵਾਂ ਘਰ ਸ਼ੁਰੂ ਕਰਦੇ ਹਾਂ ਨਾ, ਤਾਂ ਆਪਾਂ ਸੋਚਦੇ ਵੀ ਹਰ ਇੱਕ ਚੀਜ਼ ਲਿਆਉਣੀ ਪੈਣੀ ਆ। ਇਸ ਕਰਕੇ ਬੱਚਿਆਂ ਦੇ ਸਕੂਲ ਦੀਆਂ ਫੀਸਾਂ, ਕਿਉਂਕਿ ਕਾਪੀਆਂ ਕਿਤਾਬਾਂ ਤਾਂ ਆਪਾਂ ਲੈ ਦਾਂਗੇ, ਪਰ ਬੱਚੇ ਸਕੂਲ ਵਿੱਚ ਪੜ੍ਹਨਗੇ ਤਾਂ ਹੀ ਨਾ ਜੇ ਉਹਨਾਂ ਦੀਆਂ ਫੀਸਾਂ ਪੇ ਹੋਣਗੀਆਂ।
ਬਿਲਕੁਲ ਬਿਲਕੁਲ
ਸਾਡੀ ਤਾਂ ਸਕੂਲ ਵਾਲਿਆਂ ਨੂੰ ਵੀ ਬੇਨਤੀ ਆ ਵੀ ਜਿਹਦਾ ਵੀ ਬੱਚਾ ਜਿਹੜੇ ਵੀ ਸਕੂਲ 'ਚ ਪੜ੍ਹਦਾ ਵਾ, ਕੋਸ਼ਿਸ਼ ਕਰੋ ਜਿੰਨੀ ਵੀ ਹੋ ਸਕਦੀ ਹੈ ਇਹਨਾਂ ਪਰਿਵਾਰਾਂ ਦੀ ਮਦਦ ਕਰੋ ਕਿ ਇਹਨਾਂ ਦੀਆਂ ਫੀਸਾਂ ਜਾਂ ਇਹਨਾਂ ਦੇ ਬੱਸ ਕਿਰਾਏ ਕੁਛ ਨਾ ਕੁਛ ਜ਼ਰੂਰ ਮਾਫ ਕਰੋ।
ਹੂੰ ਹੂੰ ਜੀ ਜੀ ਬਿਲਕੁਲ
ਸੋ ਕਿਉਂਕਿ ਜਿਹੜੇ ਬੱਚੇ ਨੇ ਇਹੀ ਆਪਣਾ ਆਉਣ ਵਾਲਾ ਭਵਿੱਖ ਆ।
ਹੂੰ
ਜੇ ਅੱਜ ਇਹੀ ਇਸ ਤਰ੍ਹਾਂ ਰੁਲਦੇ ਰਹਿ ਗਏ, ਆਪਣਾ ਭਵਿੱਖ ਆਉਣ ਵਾਲਾ ਜਿਹੜਾ ਉਹ ਕੀ ਬਣੇਗਾ?
ਹੂੰ ਬਿਲਕੁਲ
ਕਿਉਂਕਿ ਸਟੱਡੀ ਦੀ ਇੰਨੀ ਜ਼ਰੂਰਤ ਆ। ਅੱਜ ਵੀ ਸਾਡਾ ਜਿਹੜਾ ਪੰਜਾਬ ਆ ਐਜੂਕੇਸ਼ਨ ਤੋਂ ਬੜਾ ਵਾਂਝਾ ਆ, ਕਿਉਂਕਿ ਜਿੰਨੇ ਵੀ ਆਪਾਂ ਬਾਹਰ ਦੇਖੋ, ਸਾਡੇ ਅਕਸਰ ਹੀ ਅਸੀਂ ਜਾਂਦੇ ਰਹਿੰਦੇ ਆ ਕਿ ਕਿ ਮਾਤਾ ਰਾਣੀ ਦੇ ਹੁਕਮ ਨਾਲ ਕਦੇ ਕਿਸੇ ਆਈ ਜੀ ਨੂੰ ਜਾਂ ਏ ਡੀ ਜੀ ਪੀ ਨੂੰ, ਐਸ ਐਸ ਪੀ ਨੂੰ, ਜਿਹਨੂੰ ਵੀ ਮਿਲਦੇ ਆ, ਤਕਰੀਬਨ ਹੀ ਉਹ ਬੱਚਾ ਜਿਹੜਾ ਆਈ ਪੀ ਐਸ ਉਹ ਬਾਹਰ ਦਾ ਹੁੰਦਾ।
ਹੂੰ ਹੂੰ ਬਿਲਕੁਲ
ਆਪਣੇ ਪਰਿਵਾਰਾਂ ਦੇ ਪੰਜਾਬ ਦੇ ਬਹੁਤ ਹੀ ਘੱਟ ਬੱਚੇ ਕਿਤੇ ਕਰਮਾਂ ਨਾਲ ਮਿਲਣਗੇ ਜਿਹੜੇ ਆਈ ਪੀ ਐਸ ਕਰਕੇ ਕਿਸੇ ਕੁਰਸੀ ਤੇ ਬੈਠੇ ਹੋਣਗੇ।
ਹੂੰ ਬਿਲਕੁਲ।
ਸੋ ਇਹ ਤਾਂ ਹੀ ਕਰਨਗੇ, ਇੱਥੋਂ ਤੱਕ ਪਹੁੰਚਣਗੇ ਜੇ ਆਪਾਂ ਪਹਿਲਾਂ ਤੋਂ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ।
ਬਾਬਾ ਸੋਨੂ ਜੀ ਜੁੜਿਆ, ਗੱਲਬਾਤ ਕਰ ਰਹੇ। ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਮਾਹੌਲ ਨੂੰ ਲੈ ਕੇ?
ਸਭ ਨੂੰ ਰਾਮ ਰਾਮ ਜੀ, ਜੈ ਮਾਤਾ ਦੀ, ਸਲਾਮ ਜੀ। ਮੈਂ ਦਾਸ ਬਾਬਾ ਸੋਨੂ ਸ਼ਾਹ ਹਰੀਕੇ, ਮੁੱਖ ਸੇਵਾਦਾਰ ਮਾਤਾ ਸਿੱਧ ਪੀਠ ਮੰਦਿਰ ਵੈਸ਼ਨੂੰ ਦੇਵੀ ਪਿੰਡ ਬੱਲ। ਅਸੀਂ ਜੋ ਵੀ ਇਹ ਸੇਵਾ ਕਰ ਰਹੇ ਹਾਂ ਜਾਂ ਜੋ ਵੀ ਉਪਰਾਲਾ ਵਾ, ਇਹ ਸਾਡੇ ਮਹਾਰਾਜ ਮਾਤਾ ਸਰਪ੍ਰੀਤ ਦੇਵੀ ਜੀ ਇਹਨਾਂ ਦੀ ਰਹਿਨਮਾਈ ਹੇਠਾਂ ਕਰ ਰਹੇ ਹਾਂ।
ਇਸ ਸਮੇਂ ਹੜ੍ਹਾਂ ਤੋਂ ਜੋ ਵੀ ਪ੍ਰਭਾਵਿਤ ਏਰੀਏ ਹੋਏ ਨੇ, ਜਿੱਥੇ ਵੀ ਪਾਣੀ ਬਹੁਤ ਜ਼ਿਆਦਾ ਖੜਾ ਵਾ, ਖਾਸ ਕਰਕੇ ਅਸੀਂ ਉਹਨਾਂ ਪਿੰਡਾਂ ਵਿੱਚ ਵਿਜ਼ਿਟ ਕਰਦੇ ਹਾਂ। ਪਹਿਲਾਂ ਜਾ ਕੇ ਜ਼ਮੀਨੀ ਪੱਧਰ ਤੇ ਜਾ ਕੇ ਦੇਖਦੇ ਹਾਂ ਕਿ ਉੱਥੇ ਉਹ ਘਰ ਕਿਹੜੇ ਡੁੱਬੇ ਨੇ ਜਿਹਨਾਂ ਲੋਕਾਂ ਦਾ ਥੱਲੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਉਹਨਾਂ ਘਰਾਂ ਦੇ ਵਿੱਚ ਹੀ ਜਾ ਕੇ ਉਹਨਾਂ ਪਰਿਵਾਰਾਂ ਨੂੰ ਹੀ ਮਤਲਬ ਜਦੋਂ ਦਾ ਵੀ ਇਹ ਹੜ੍ਹ ਆਏ ਨੇ, ਪਾਣੀ ਆਇਆ ਵਾ, ਉਦੋਂ ਦੀ ਮੰਦਿਰ ਵੱਲੋਂ ਲੰਗਰ ਪ੍ਰਸ਼ਾਦਾ ਬਣਾ ਕੇ ਉਹਨਾਂ ਪਰਿਵਾਰਾਂ ਲਈ ਲਿਆ ਜਾਂਦਾ ਵਾ। ਖਾਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਰਾਤ ਦਾ ਕਿ ਉਹਨਾਂ ਨੂੰ ਸ਼ਾਮ ਨੂੰ ਜ਼ਰੂਰ ਮਿਲੇ, ਕਿ ਰਾਤ ਨੂੰ ਉਹਨਾਂ ਕੋਲ ਖਾਣ ਪੀਣ ਬਣਾਉਣ ਦੀ ਕੋਈ ਵੀ ਵਿਵਸਥਾ ਨਹੀਂ ਹੈਗੀ। ਇਸ ਕਰਕੇ ਉਹਨਾਂ ਦਾ ਖਾਸ ਖਿਆਲ ਰੱਖਿਆ ਜਾਂਦਾ ਕਿ ਰਾਤ ਨੂੰ ਉਹਨਾਂ ਲਈ ਲੰਗਰ ਪ੍ਰਸ਼ਾਦਾ ਲੈ ਕੇ ਆਇਆ ਜਾਵੇ, ਜੋ ਉਹਨਾਂ ਦੇ ਖਾਣ ਨੂੰ ਰਾਤ ਨੂੰ ਕੰਮ ਆ ਸਕੇ।
ਲਾਈਟ ਵਗੈਰਾ ਦਾ ਪ੍ਰਬੰਧ ਵੀ ਹੈ ਨਹੀਂ ਕਹਿੰਦੇ?
ਨਹੀਂ ਹੈਗਾ ਜੀ, ਝੁੱਗੀਆਂ ਝੌਂਪੜੇ ਚ ਰਹੇ ਨੇ ਬ- ਲੋਕ, ਬੰਨਾਂ ਦੇ ਉੱਪਰ ਬੈਠੇ ਨੇ, ਬਹੁਤ ਹੀ ਪਰੇਸ਼ਾਨੀ ਹੈ ਜੀ। ਤੁਸੀਂ ਦੇਖ ਵੀ ਰਹੇ ਜੋ ਪਿੱਛੇ ਵੀ ਪਾਣੀ ਹੈ ਜੀ, ਪਹਿਲਾਂ ਬਾਰਾਂ ਬਾਰਾਂ ਫੁੱਟ, ਪੰਦਰਾਂ ਪੰਦਰਾਂ ਫੁੱਟ ਤੱਕ ਚੜ ਗਿਆ ਸੀ, ਹੁਣ ਆ ਦੋ ਤਿੰਨ ਦਿਨ ਤੋਂ ਪਾਣੀ ਘਟ ਰਿਹਾ ਵਾ।
ਤੁਸੀਂ ਤਾਂ ਹੁਣ ਇੱਥੇ ਵਿਚਰਦੇ ਰਹੇ ਹੋ, ਤੁਹਾਨੂੰ ਕੀ ਲੱਗਦਾ ਹੁਣ ਕਿਸ ਚੀਜ਼ ਦੀ ਅਗ- ਅਗ- ਅਗਾਂਹ ਨੂੰ ਕਿਸ ਚੀਜ਼ ਦੀ ਜ਼ਰੂਰਤ ਪੈ ਸਕਦੀ ਹੈ? ਕੋਈ ਤੁਹਾਨੂੰ ਕਾਫੀ ਦਾਨੀ ਸੱਜਣ ਸੁਣ ਰਹੇ ਆ, ਉਹ ਉਹ ਹੋ ਸਕਦਾ ਇੱਥੇ ਲੈ ਕੇ ਆ ਜਾਣ ਉਹ ਚੀਜ਼ਾਂ।
ਦੇਖੋ ਜੀ, ਉਹ ਜੋ ਆਪ ਜੀ ਨੇ ਵੀ ਇੱਕ ਸਵਾਲ ਕੀਤਾ ਸੀ ਕਿ ਬੱਚਿਆਂ ਲਈ ਕਿਤਾਬਾਂ ਕਾਪੀਆਂ, ਸਕੂਲਾਂ ਵਾਲਿਆਂ ਨੂੰ ਫੀਸ ਦੇ ਵਿੱਚ ਮਾਫੀ, ਜਿਹੜੇ ਸਕੂਲਾਂ 'ਚ ਇਹਨਾਂ ਪਿੰਡਾਂ ਦੇ ਨਗਰ ਦੇ ਬੱਚੇ ਜਾ ਰਹੇ ਨੇ, ਉਹ ਸਕੂਲ ਇਹਨਾਂ ਦੀ ਮਦਦ ਕਰਨ, ਖਾਸ ਕਰਕੇ ਜ਼ਮੀਨ, ਕਿਉਂਕਿ ਇਹਨਾਂ ਦੀ ਜ਼ਮੀਨ ਤੇ ਜਿਹੜੇ ਇੱਥੇ ਬਹੁਤ ਮਜ਼ਦੂਰ ਲੋਕ ਨੇ, ਕਿਉਂਕਿ ਉਹ ਤੇ ਮਜ਼ਦੂਰੀ ਵੀ ਇਹਨਾਂ ਖੇਤਾਂ 'ਚ ਹੀ ਕਰਦੇ ਨੇ ਔਰ ਖੇਤ ਹੈਗੇ ਨਹੀਂ ਤੇ ਮਜ਼ਦੂਰੀ ਉਹਨਾਂ ਦੀ ਚੱਲਣੀ ਨਹੀਂ, ਠੀਕ ਹੈ ਨਾ ਜੀ। ਔਰ ਕਾਫੀ ਦਿਨ ਤੋਂ ਰੋਜ਼ ਹੀ ਮੀਂਹ ਪੈ ਜਾਂਦਾ, ਬਾਰਿਸ਼ ਕਰਕੇ ਵੀ ਤੁਹਾਨੂੰ ਪਤਾ ਉਹਨਾਂ ਦਾ ਕੋਈ ਵੀ ਕੰਮ ਕਿੱਤਾ ਨਹੀਂ ਚੱਲਣਾ ਹੈਗਾ। ਦੂਸਰਾ, ਇਹਨਾਂ ਦੀ ਜਿੰਨਾਂ ਦੀ ਜ਼ਮੀਨ ਹੈਗੀ ਆ, ਉਹਨਾਂ ਦੇ ਪੰਜ ਤੋਂ ਸੱਤ ਫੁੱਟ ਮੇਰਾ ਆਈਡੀਆ ਰੇਤਾ ਉਹਨਾਂ ਦੇ ਚੜ ਜਾਣੀ ਆ। ਉਹਨਾਂ ਨੂੰ ਖਾਦ, ਬੀਜ, ਦਵਾਈ ਦੀ ਔਰ ਡੀਜ਼ਲ ਦੀ, ਕਈਆਂ ਨੂੰ ਟਰੈਕਟਰ ਦੀ ਵੀ ਜ਼ਰੂਰਤ ਪੜੇਗੀ। ਇਸ ਚੀਜ਼ ਦੀ ਇਹ ਹੈਲਪ ਕਰਨ, ਖਾਸ ਕਰਕੇ ਜਦੋਂ ਪਾਣੀ ਉਤਰ ਜਾਂਦਾ ਵਾ, ਇਹਨੂੰ ਇਸ ਚੀਜ਼ ਦੀ ਲੋੜ ਪਵੇਗੀ। ਅਸੀਂ ਜ਼ਮੀਨੀ ਪੱਧਰ ਤੇ ਜਾ ਕੇ ਨਾ ਹਰ ਪਿੰਡ ਜਿੱਥੇ ਵੀ ਪਾਣੀ ਆਇਆ ਵਾ, ਕਮ ਸੇ ਕਮ ਅਸੀਂ ਕੋਈ ਪੰਜਾਹ ਤੋਂ ਸੱਠ ਪਿੰਡਾਂ 'ਚ ਵਿਜ਼ਿਟ ਕੀਤੀ ਆ ਔਰ ਉੱਥੇ ਲੋੜ ਅਨੁਸਾਰ ਅਸੀਂ ਕਿਤੇ ਨੂੰ ਤਰਪਾਲ ਦੀ ਲੋੜ ਆ, ਤਰਪਾਲਾਂ ਪਹੁੰਚਾਈਆਂ, ਕਿਸੇ ਨੂੰ ਮੱਛਰਦਾਨੀਆਂ, ਚਾਹੇ ਮੱਛਰਾਂ ਲਈ ਓਡੋਮਾਸ ਹੋ ਗਈਆਂ, ਮਤਲਬ ਕਿ ਜਿਹੜੀ ਦਿੱਕਤ ਨੂੰ ਪੁੱਛ ਕੇ ਨਾ ਮਤਲਬ ਕਰਦੇ ਨੇ। ਭੈਣਾਂ ਲਈ ਪੈਡ ਹੋ ਗਏ, ਮਤਲਬ ਛੋਟੇ ਬੱਚਿਆਂ ਲਈ ਡਾਇਪਰ ਹੋ ਗਏ। ਹੁਣ ਅਸੀਂ ਆਮ ਸੈਨੀਟਾਈਜ਼ਰ ਤੇ ਮਾਸਕ ਦਾ ਵੀ ਅਰੇਂਜ ਕਰ ਰਹੇ ਹਾਂ ਆਪਣੇ ਟਰਸਟ ਮੰਦਰ ਕਮੇਟੀ ਵੱਲੋਂ ਕਿ ਬੜੀ ਜਲਦੀ ਅਸੀਂ ਮਤਲਬ ਕਿ ਇਹ ਵੀ ਮਤਲਬ ਕਿ ਦੇਣ ਜਾ ਰਹੇ ਹਾਂ। ਦੂਸਰਾ, ਅਸੀਂ ਆਪਣੇ ਸਾਡੇ ਮਾਤਾ ਜੀ ਦੱਸ ਚੁੱਕੇ ਨੇ, ਮਹਾਰਾਜ ਜੀ ਵੱਡੇ, ਕਿ ਅਸੀਂ ਮਖੂ ਡਾਕਟਰ ਮਨਪ੍ਰੀਤ ਸਿੰਘ ਥਿੰਦ ਨੇ, ਥਿੰਦ ਹਸਪੀਟਲ ਮਖੂ ਚਲਾ ਰਹੇ ਨੇ ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿੱਥੇ ਵੀ ਮੈਡੀਕਲ ਕੈਂਪ ਦੀ ਲੋੜ ਹੈਗੀ ਆ, ਤੁਸੀਂ ਸਾਡੀ ਹੈਲਪ ਕਰੋ ਔਰ ਉਹਨਾਂ ਨੇ ਸਾਨੂੰ ਪੂਰਨ ਤੌਰ ਤੇ ਭਰੋਸਾ ਦਵਾਇਆ ਵਾ ਕਿ ਜਿੱਥੇ ਵੀ ਪਿੰਡ ਵਿੱਚ ਮਤਲਬ ਕਿ ਤੁਸੀਂ ਕਹੋਗੇ, ਉੱਥੇ ਜਾ ਕੇ ਮੈਡੀਕਲ ਕੈਂਪ ਥਿੰਦ ਹਸਪਤਾਲ ਮਖੂ ਵੱਲੋਂ ਲਾਇਆ ਜਾਵੇਗਾ ਔਰ ਜੋ ਵੀ ਦਵਾਈਆਂ ਚਾਹੀਦੀਆਂ ਮੁਹੱਈਆ ਕਰਵਾਈ ਜਾਣਗੀਆਂ। ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਡਾਕਟਰ ਮਨਪ੍ਰੀਤ ਸਿੰਘ ਥਿੰਦ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ, ਆਪਣੀ ਬੇਟੀ ਨੂੰ ਹਰਮਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਕੋਸ਼ਿਸ਼ ਕਰੋ ਛੋਟੀ ਮਸ਼ੀਨ ਟੈਸਟ ਵਾਲੀ ਵੀ ਨਾਲ ਲੈ ਕੇ ਆਓ, ਕਿ ਜਿਹਦੇ ਨਾਲ ਆਪਾਂ ਕੁਝ ਲੈਬ ਦੇ ਟੈਸਟ ਕਰ ਲਿਆ ਕਰੀਏ, ਕੋਈ ਐਲਰਜੀ ਦਾ ਐਨੀ ਵੀ ਕੋਈ ਪ੍ਰੋਬਲਮ ਦਾ, ਸ਼ੂਗਰ ਦਾ ਟੈਸਟ ਇਹ ਹੋ ਜਾ ਕਰੇ, ਜਿਹਦੇ ਨਾਲ ਹੋਰ ਲੋਕਾਂ ਨੂੰ ਆਪਾਂ ਕੋਈ ਸਹੂਲਤ ਪਹੁੰਚਾ ਸਕੀਏ। ਔਰ ਅੱਜ ਅਸੀਂ ਇਹ ਵੀ ਪਿੰਡਾਂ ਵਿੱਚ ਅਪੀਲ ਕਰਦੇ ਔਰ ਮੈਂ ਆਪਣਾ ਨੰਬਰ ਵੀ ਦੇ ਰਿਹਾ ਵਾਂ ਕਿ ਬਾਨਵੇਂ ਇੱਕ ਸੱਤਰ ਜ਼ੀਰੋ ਜ਼ੀਰੋ ਸੱਤ ਛਿਆਸੀ, ਬਾਨਵੇਂ ਇੱਕ ਸੱਤਰ ਜ਼ੀਰੋ ਜ਼ੀਰੋ ਸੱਤ ਛੇ ਛੇ। ਸਾਰੇ ਹੜ੍ਹ ਪੀੜਤ ਪਿੰਡਾਂ ਵਾਲੇ ਵੀਰ ਭੈਣ ਭਰਾ ਨੋਟ ਕਰਨ, ਜਿਹਨੂੰ ਵੀ ਡਾਕਟਰੀ ਮੈਡੀਕਲ ਸਹੂਲਤ ਚਾਹੀਦੀ ਹੋਵੇ, ਉਹ ਸਾਡੇ ਵੱਲੋਂ ਫ੍ਰੀ ਤੌਰ ਦੇ ਉੱਤੇ ਮਤਲਬ ਕਿ ਸੇਵਾ ਮਨਪ੍ਰੀਤ ਥਿੰਦ ਵੱਲੋਂ, ਡਾਕਟਰ ਸਾਹਿਬ ਵੱਲੋਂ ਕੀਤੀ ਜਾਵੇਗੀ ਔਰ ਉਸ ਟੀਮ ਨੂੰ ਲੈ ਕੇ ਅਸੀਂ ਆਪ ਨਾਲ ਪਹੁੰਚਾਂਗੇ ਉਸ ਪਿੰਡ ਦੇ ਵਿੱਚ, ਉਸ ਨਗਰ ਦੇ ਵਿੱਚ। ਇਹ ਨੇ ਸਾਡੇ ਭੁਪਿੰਦਰ ਸਿੰਘ ਜੀ, ਸਾਡੇ ਵੀਰ ਨੇ ਪਿੰਡ ਮੋਗੇ ਵਾਲੇ ਤੋਂ।
ਜੀ ਜੀ
ਇਹ ਬੰਨ ਦੇ ਉੱਤੇ ਆਪਣੀ ਡਿਊਟੀ ਦਿੰਦੇ ਨੇ। ਬੰਨ ਜਿੱਥੋਂ ਵੀ ਕਿਤੇ ਇਹਨਾਂ ਨੂੰ ਟੁੱਟਦਾ ਨਜ਼ਰ ਆਉਂਦਾ ਵਾ, ਇਹ ਬੰਨ ਦੇ ਉੱਤੇ ਮਿੱਟੀ ਅਤੇ ਉਹਨਾਂ 'ਚ ਤੋੜੇ ਭਰ ਕੇ ਲਗਾਉਂਦੇ ਨੇ। ਬਹੁਤ ਹੀ ਇਹਨਾਂ ਦੀ ਵੱਡੀ ਸੇਵਾ ਵਾ, ਕਿਉਂਕਿ ਜੇ ਬੰਨ ਦੇ ਵਿੱਚ ਲੀਕੇਜ ਕੋਈ ਟੁੱਟ ਆ ਗਈ ਨਾ, ਇਹ ਸਾਰਾ ਪਾਣੀ ਦੂਜੇ ਪਿੰਡਾਂ ਨੂੰ ਵੀ ਡੋਬ ਦੇਗਾ।
ਬਿਲਕੁਲ।
ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਵੀਰ ਦਾ ਬੜਾ ਧੰਨਵਾਦ ਕਰਦੇ ਹਾਂ ਜੋ ਇਹ ਵੀ ਇਸ ਮੁਹਿੰਮ ਵਿੱਚ ਸਹਾਈ ਹੋਏ ਨੇ। ਬਹੁਤ ਬਹੁਤ ਸ਼ੁਕਰੀਆ।
ਹਿੰਦ ਹਸਪੀਟਲ ਵੱਲੋਂ ਤੁਸੀਂ ਆਏ ਹੋ?
ਹਾਂਜੀ।
ਹੁਣ ਤੱਕ ਜਿਹੜੇ ਇੱਥੇ ਪੇ ਤੁਹਾਡੇ ਪੇਸ਼ੈਂਟ ਆਉਂਦੇ ਪਏ ਆ, ਕਿਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਜਿਹੜੀ ਹੈਗੀ ਹੈ ਬਿਮਾਰੀ ਤੁਹਾਨੂੰ ਸ਼ੋ ਹੋ ਰਹੀ ਹੈ, ਕਿਸ ਚੀਜ਼ ਦੀ ਉਹ ਮੰਗ ਕਰ ਰਹੀ ਦਵਾਈ ਦੀ?
ਇੱਥੇ ਮੋਸਟਲੀ ਦੇਖਿਆ ਕਿ ਜਿਹੜੇ ਖਾਰਿਸ਼, ਬੁਖਾਰ, ਖਾਂਸੀ, ਜ਼ੁਕਾਮ, ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ। ਜਿਹੜੇ ਬੱਚੇ ਆ ਉਹਨਾਂ ਨੂੰ ਵੀ ਇਹ ਦਿੱਕਤ ਆ, ਜਿਹੜੇ ਬਜ਼ੁਰਗ ਆ ਉਹਨਾਂ ਨੂੰ ਵੀ ਇਹ ਦਿੱਕਤ ਆ, ਕਿਉਂਕਿ ਹੁਣ ਜਿਵੇਂ ਪਾਣੀ ਆ, ਇਨਫੈਕਸ਼ਨ ਦਾ ਕਰਕੇ ਉਹਨਾਂ ਨੂੰ ਬੁਖਾਰ ਵੀ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਮਤਲਬ ਲਗਾਤਾਰ ਰਿਪੀਟ ਹੋ ਰਿਹਾ, ਉਹਦਾ ਕਰਕੇ ਇਹ ਦਿੱਕਤ ਜ਼ਿਆਦਾ ਹੈ। ਤੇ ਉਸ ਤੋਂ ਇਲਾਵਾ ਜਿਵੇਂ ਕਈਆਂ ਨੂੰ ਬੀਪੀ ਵਗੈਰਾ ਵੀ ਵੱਧਦਾ ਜਾਂ ਮਤਲਬ ਘਬਰਾਹਟ ਵਗੈਰਾ ਦਿੱਕਤ ਆ ਰਹੀ ਹੈ, ਉਹਦੇ ਰਿਲੇਟਡ ਜਿਹੜੀ ਵੀ ਦਵਾਈ ਉਹਨਾਂ ਨੂੰ ਲੋੜ ਆ, ਉਹ ਅਸੀਂ ਮੁਤਾ- ਅਹ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ ਇੱਥੇ ਜੀ।
ਬੈਕਵਰਡ ਏਰੀਆ ਹੈ, ਕਿਤੇ ਨਾ ਕਿਤੇ ਟੈਸਟ ਦੇ ਦਿੱਕਤ ਵੀ ਤੁਹਾਨੂੰ ਆਉਂਦੀ ਵੀ ਟੈਸਟ ਉਸ ਕਰਾਉਣ ਵਾਸਤੇ?
ਹਾਂਜੀ, ਉਹ ਕੋਈ ਜ- ਮਤਲਬ ਹੁਣ ਜਿਵੇਂ ਸਾਨੂੰ ਲੱਗਦਾ ਕਿ ਕਈਆਂ ਕੋਲ ਮਤਲਬ ਕਿ ਇੱਕ ਪ੍ਰੋਬਲਮ ਜ਼ਿਆਦੀਆਂ ਵਾ ਤੇ ਪਰ ਉਹਨਾਂ ਕੋਲ ਟੈਸਟ ਵਗੈਰਾ ਨਹੀਂ ਕਰਵਾਏ, ਤਾਂ ਹੁਣ ਅੱਗੇ ਤੋਂ ਦੇਖਾਂਗੇ ਕਿ ਮਤਲਬ ਲੈਬੋਰਟਰੀ ਵਗੈਰਾ ਸਿਸਟਮ ਜਿਵੇਂ ਸੋ ਇੱਕ ਦੋ ਮਸ਼ੀਨਾਂ ਨਾਲ ਲੈ ਕੇ ਆਵਾਂ- ਆਵਾਂਗੇ, ਜਿੱਥੇ ਲੋੜ ਹੋਊਗੀ ਉਹਨਾਂ ਦੇ ਟੈਸਟ ਵੀ ਕੀਤੇ ਜਾਣਗੇ।
ਕੋਈ ਦਵਾਈ ਦੀ ਕੋਈ ਰਿਕੁਆਇਰਮੈਂਟ ਵੀ ਹੈਗੀ ਹੈ ਤੁਹਾਨੂੰ? ਕੋਈ ਦਾਨੀ ਸੱਜਣ ਸੁਣ ਰਹੇ ਆ, ਸ਼ਾਇਦ ਕੋਈ ਤੁਹਾਨੂੰ ਕੋਈ ਰਿਕੁਆਇਰਮੈਂਟ?
ਫਿਲਹਾਲ ਤਾਂ ਆਪਣੇ ਕੋਲ ਅਹ, ਮਤਲਬ ਸਾਰੀਆਂ ਦਵਾਈਆਂ ਪੂਰੀਆਂ ਵਾ ਤੇ ਕੋਈ ਨਹੀਂ, ਜਿਵੇਂ ਵੀ ਆਪਾਂ ਨੂੰ ਲੋੜ ਹੋਊਗੀ ਆਪਾਂ ਹੋਰ ਮੰਗਵਾਵਾਂਗੇ, ਕੋਈ ਇਸ਼ੂ ਨਹੀਂ ਦਵਾਈਆਂ ਦਾ ਤਾਂ ਸਾਨੂੰ।
ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਸੰਘੇੜਾ, ਜਿੱਥੇ ਪਾਣੀ ਦੀ ਮਾਰ ਦੇ ਵਿੱਚ ਕਾਫੀ ਲੋਕ ਆਏ ਨੇ, ਤਾਂ ਉੱਥੇ ਹੀ ਦਾਨੀ ਸੱਜਣ ਵੀ ਜਿਹੜੇ ਹੈਗੇ ਇਹਦੇ ਵਿੱਚ ਜ਼ਰੂਰ ਪਹੁੰਚੇ ਨੇ ਲੋਕਾਂ ਦੀਆਂ ਮਦਦ ਕਰਨ ਲਈ। ਤਾਂ ਗੁਹਾਰ ਲਾਈ ਜਾ ਰਹੀ ਹੈ ਹੋਰ ਵੀ ਦਾਨੀ ਸੱਜਣਾਂ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜੰਦਰ, ਪਿੰਡ ਸੰਘੇੜਾ, ਮੋਗਾ।